ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਅਨੋਖਾ ਨਾਂ। ਇੱਕ ਬਾਪ ਦੇ ਤਿੰਨ ਬੇਟੇ ਸਨ। ਦੋ ਵੱਡੇ ਬੇਟੇ ਉਸ ਦੀ ਪਹਿਲੀ ਪਤਨੀ ਦੇ ਸਨ ਅਤੇ ਛੋਟਾ, ਜਿਸ ਦਾ ਨਾਂ ਅਸਪਨ ਸੀ, ਦੂਜੀ ਪਤਨੀ ਦਾ ਸੀ। ਅਸਪਨ ਭਾਵੇਂ ਭੋਲਾ-ਭਾਲਾ, ਬੁੱਧੀਮਾਨ ਸੀ, ਫਿਰ ਵੀ ਉਸ ਦੇ ਭਰਾ ਉਸ ਨੂੰ ਬਚਪਨ ਤੋਂ ਹੀ ਪਿਆਰ ਨਹੀਂ ਕਰਦੇ ਸਨ। ਲੜਕੇ ਨੂੰ ਅਨੇਕ ਵਾਰ ਵਾਧੂ ਦਾ ਅਪਮਾਨ, ਥੱਪੜ ਅਤੇ ਮਜ਼ਾਕ ਸਹਿਣੇ ਪੈਂਦੇ ਸਨ। ਚੁੱਪਚਾਪ ਨੂੰ ਰੋਣਾ ਪੈਂਦਾ ਸੀ, ਪਰ ਉਸ ਨੇ ਇੱਕ ਵਾਰ ਵੀ ਪਿਤਾ ਨੂੰ ਸ਼ਿਕਾਇਤ ਨਹੀਂ ਕੀਤੀ। ਉਸ ਨੇ ਨਾ ਕਦੇ ਭਰਾਵਾਂ ਦਾ ਬੁਰਾ ਕੀਤਾ ਅਤੇ ਨਾ ਹੀ ਕਦੇ ਚਾਹਿਆ।
ਦਿਨ ਬੀਤਦੇ ਰਹੇ, ਬੱਚੇ ਵੱਡੇ ਹੁੰਦੇ ਰਹੇ ਅਤੇ ਪਿਤਾ ਬੁੱਢਾ ਹੁੰਦਾ ਗਿਆ। ਪਿਤਾ ਦੀ ਮੌਤ ਤੋਂ ਬਾਅਦ ਭਰਾਵਾਂ ਨੇ ਉਸ ਦੀ ਸਾਰੀ ਜਮ੍ਹਾਂ ਪੂੰਜੀ ਆਪਸ ਵਿੱਚ ਵੰਡ ਲਈ ਅਤੇ ਛੋਟੇ ਭਰਾ ਨੂੰ ਕੇਵਲ ਇੱਕ ਪੁਰਾਣਾ ਤੰਬੂ ਘਰ ਅਤੇ ਕੁਝ ਭੇਡਾਂ ਹੀ ਦਿੱਤੀਆਂ। "ਗਾਵਾਂ ਜਦੋਂ ਬਰਫ਼ ਦੇ ਟੋਏ ਵਿੱਚ ਪਾਣੀ ਪੀਂਦੀਆਂ ਹਨ, ਵਛੜਾ ਬਰਫ਼ ਚੱਟਦਾ ਰਹਿੰਦਾ ਹੈ," ਉਹਨਾਂ ਨੇ ਅਸਪਨ ਨੂੰ ਹੱਸਦੇ ਹੋਏ ਕਿਹਾ। ਲੜਕੇ ਨੇ ਨਾ ਭਰਾਵਾਂ ਨਾਲ ਬਹਿਸ ਕੀਤੀ ਅਤੇ ਨਾ ਹੀ ਉਹਨਾਂ ਨਾਲ ਝਗੜਿਆ। "ਕਿਸੇ ਨਾ ਕਿਸੇ ਤਰ੍ਹਾਂ ਗੁਜ਼ਾਰਾ ਕਰ ਲਵਾਂਗਾ," ਉਸ ਨੇ ਮਨ ਵਿੱਚ ਕਿਹਾ। "ਧਨੀ ਹੋਣ ਨਾਲੋਂ ਇਮਾਨਦਾਰ ਹੋਣਾ ਬਿਹਤਰ ਹੈ।" ਕੁਝ ਸਮੇਂ ਪਿੱਛੋਂ ਅਸਪਨ ਨੂੰ ਇੱਕ ਗ਼ਰੀਬ ਲੜਕੀ ਪਸੰਦ ਆ ਗਈ। ਉਸ ਨੇ ਉਸ ਨਾਲ ਵਿਆਹ ਕਰ ਲਿਆ ਅਤੇ ਆਪਣੀ ਜਵਾਨ ਪਤਨੀ ਨਾਲ ਸੁੱਖ-ਚੈਨ ਨਾਲ ਰਹਿਣ ਲੱਗਿਆ। ਇੱਕ ਸਾਲ ਬੀਤ ਗਿਆ। ਇੱਕ ਵਾਰ ਵੱਡੇ ਭਰਾਵਾਂ ਨੇ ਛੋਟੇ ਭਰਾ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ, "ਸਾਨੂੰ ਉੱਡਦੀ ਖ਼ਬਰ ਮਿਲੀ ਹੈ ਕਿ ਖਾਨ ਦੀ ਰਾਜਧਾਨੀ ਵਿੱਚ ਸਾਨ੍ਹਾਂ ਦਾ ਭਾਅ ਚੜ੍ਹ ਗਿਆ ਹੈ। ਅਸੀਂ ਆਪਣੇ ਝੁੰਡ ਨੂੰ ਉੱਥੇ ਵੇਚਣ ਲਈ ਹੱਕ ਕੇ ਲੈ ਜਾਣਾ ਚਾਹੁੰਦੇ ਹਾਂ। ਜ਼ਰਾ ਰਸਤੇ ਵਿੱਚ ਸਾਨ੍ਹਾਂ ਨੂੰ ਸੰਭਾਲਣ ਵਿੱਚ ਸਾਡੀ ਮਦਦ ਕਰ ਦਿਓ। ਜੇਕਰ ਸੌਦਾ ਚੰਗਾ ਰਿਹਾ ਤਾਂ ਅਸੀਂ ਤੈਨੂੰ ਵਧੀਆ ਘੋੜੇ ਦੇ ਦਿਆਂਗੇ।" "ਇਨਾਮ ਲਈ ਧੰਨਵਾਦ ਭਰਾਵੋ," ਅਸਪਨ ਨੇ ਜਵਾਬ ਦਿੱਤਾ, "ਪਰ ਮੈਂ ਤਾਂ ਬਿਨਾਂ ਕਿਸੇ ਇਨਾਮ ਦੇ ਵੀ ਤੁਹਾਡੀ ਮਦਦ ਕਰਨ ਲਈ ਤਿਆਰ ਹਾਂ।" "ਇਹ ਤਾਂ ਬਹੁਤ ਚੰਗੀ ਗੱਲ ਹੈ," ਭਰਾਵਾਂ ਨੇ ਚੋਰੀ-ਛੁਪੇ ਇੱਕ-ਦੂਜੇ ਨੂੰ ਅੱਖ ਮਾਰੀ। "ਤੂੰ ਜੇਕਰ ਇਨਾਮ ਲੈਣ ਤੋਂ ਇਨਕਾਰ ਕਰਦਾ ਹੈਂ ਤਾਂ ਬਹੁਤ ਚੰਗੀ ਹੀ ਗੱਲ ਹੈ। ਪਿਤਾ ਤੇਰੀ ਨੇਕ-ਦਿਲੀ ਲਈ ਤੇਰੀਆਂ ਸਿਫ਼ਤਾਂ ਦੇ ਪੁਲ ਉਂਜ ਹੀ ਥੋੜ੍ਹਾ ਬਣਦੇ ਸਨ। ਸਫ਼ਰ ਦੀ ਤਿਆਰੀ ਕਰੋ, ਆਪਾਂ ਸਵੇਰੇ ਹੀ ਨਿਕਲ ਪਵਾਂਗੇ।" ਸਵੇਰੇ ਬਾਂਕਾ ਨੌਜਵਾਨ ਆਪਣੀ ਪਤਨੀ ਤੋਂ ਵਿਦਾ ਲੈਣ ਲੱਗਿਆ। ਉਹ ਉਸ ਦੇ ਗਲੇ ਲੱਗ ਕੇ ਰੋ ਪਈ ਅਤੇ ਬੋਲੀ, "ਤੁਹਾਡੀ ਯਾਤਰਾ ਸਫ਼ਲ ਰਹੇ ਪਿਆਰੇ, ਸਫ਼ਲਤਾ ਪ੍ਰਾਪਤ ਕਰ ਕੇ ਘਰ ਵਾਪਸ ਆਓ।"
ਜਦੋਂ ਵਾਪਸ ਆਓਗੇ ਤਾਂ ਤੁਹਾਡਾ ਬੇਟਾ ਪਹਿਲੀ ਸੰਤਾਨ ਪੰਘੂੜੇ ਵਿੱਚ ਤੁਹਾਡੀ ਉਡੀਕ ਕਰ ਰਿਹਾ ਹੋਵੇਗਾ। ਅਸਪਨ ਨੂੰ ਸਤੇਪੀ ਵਿੱਚ ਸਾਨ੍ਹਾਂ ਨਾਲ ਕਾਫ਼ੀ ਭਟਕਣਾ ਪਿਆ, ਕਿਉਂਕਿ ਵੱਡੇ ਭਰਾ ਉਸ ਨੂੰ ਆਪਣੇ ਨਾਲ ਇਸੇ ਲਈ ਤਾਂ ਲੈ ਗਏ ਸਨ ਜਿਸ ਨਾਲ ਕਿ ਉਹਨਾਂ ਨੂੰ ਘੱਟ ਤੋਂ ਘੱਟ ਕੰਮ ਕਰਨਾ ਪਵੇ ਅਤੇ ਘੱਟ ਤੋਂ ਘੱਟ ਪਰੇਸ਼ਾਨੀ ਉਠਾਉਣੀ ਪਵੇ। ਪਰ ਆਪਣੀ ਪਤਨੀ ਦੀ ਪਹਿਲੀ ਸੰਤਾਨ ਬਾਰੇ ਕਹੇ ਸ਼ਬਦ ਯਾਦ ਕਰਕੇ ਉਸ ਨੇ ਨਾ ਥਕੇਵੇਂ ਦੀ ਪਰਵਾਹ ਕੀਤੀ, ਨਾ ਹੀ ਦੂਰੀ ਦੀ ਅਤੇ ਉਹ ਸਾਰਿਆਂ ਵਿੱਚ ਸਭ ਤੋਂ ਪ੍ਰਸੰਨ ਲੱਗਦਾ ਸੀ। ਭਰਾ ਰਾਜਧਾਨੀ ਵਿੱਚ ਪਹੁੰਚੇ। ਉਹਨਾਂ ਨੇ ਬਾਜ਼ਾਰ ਕੋਲ ਪਸ਼ੂਆਂ ਲਈ ਇੱਕ ਵਾੜਾ ਕਿਰਾਏ 'ਤੇ ਲਿਆ ਅਤੇ ਰਾਤ ਨੂੰ ਉੱਥੇ ਹੀ ਡੇਰਾ ਜਮਾਇਆ। ਉਹਨਾਂ ਨੇ ਆਪਣੇ ਕੰਮ ਬਾਹਰ ਆਪਣੇ ਕੰਮ ਨਿਪਟਾਏ ਹੀ ਸਨ ਕਿ ਘੋੜਿਆਂ ਦੇ ਪੌੜਾਂ ਦੀ ਆਵਾਜ਼ ਸੁਣਾਈ ਦਿੱਤੀ ਅਤੇ ਵਾੜੇ ਵਿੱਚ ਦੇ ਬਾਹਰ ਖ਼ਾਨ ਦੇ ਘੋੜਸਵਾਰ ਸਿਪਾਹੀਆਂ ਦੀ ਟੁਕੜੀ ਆ ਪਹੁੰਚੀ। "ਐ ਵਪਾਰੀਓ!" ਟੁਕੜੀ ਦੇ ਮੁਖੀ ਨੇ ਕਿਹਾ, "ਆਪਣੇ ਸਾਨ੍ਹਾਂ ਨੂੰ ਇੱਥੇ ਹੀ ਛੱਡੋ ਅਤੇ ਸਾਡੇ ਨਾਲ ਚੱਲੋ। ਖ਼ਾਨ ਨੇ ਤੁਹਾਨੂੰ ਆਪਣੇ ਸਾਹਮਣੇ ਹਾਜ਼ਰ ਹੋਣ ਦਾ ਹੁਕਮ ਦਿੱਤਾ ਹੈ।" ਵੱਡੇ ਭਰਾ ਡਰ ਦੇ ਮਾਰੇ ਥਰ-ਥਰ ਕੰਬਣ ਲੱਗੇ, ਪਰ ਛੋਟੇ ਨੇ ਉਹਨਾਂ ਨੂੰ ਦਿਲਾਸਾ ਦਿੱਤਾ, "ਅਸੀਂ ਕੋਈ ਬੁਰਾ ਕੰਮ ਨਹੀਂ ਕੀਤਾ ਅਤੇ ਖ਼ਾਨ ਸਾਡਾ ਬੁਰਾ ਨਹੀਂ ਕਰੇਗਾ। ਕੇਵਲ ਉਸ ਦੇ ਨਾਲ ਆਦਰ-ਪੂਰਵਕ ਪੇਸ਼ ਆਉਣਾ ਅਤੇ ਉਸ ਦੇ ਸਵਾਲਾਂ ਦਾ ਜਵਾਬ ਸੋਚ-ਸਮਝ ਕੇ ਦੇਣਾ।" ਅਤੇ ਸੱਚ-ਮੁੱਚ ਜਦੋਂ ਭਰਾਵਾਂ ਨੂੰ ਮਹਿਲ ਵਿੱਚ ਲਿਜਾਇਆ ਗਿਆ, ਖ਼ਾਨ ਬਹੁਤ ਕਿਰਪਾ-ਪੂਰਵਕ ਉਹਨਾਂ ਨੂੰ ਮਿਲਿਆ ਅਤੇ ਬਿਨਾਂ ਕਿਸੇ ਤਰ੍ਹਾਂ ਦੀ ਸਖ਼ਤੀ ਦਿਖਾਏ ਗੱਲਬਾਤ ਕਰਨ ਲੱਗਿਆ। ਹਰ ਮੌਸਮ ਵਿੱਚ ਵੱਖ-ਵੱਖ ਫ਼ਸਲ ਹੁੰਦੀ ਹੈ ਅਤੇ ਹਰ ਦੇਸ਼ ਵਿੱਚ ਆਪਣੇ-ਆਪਣੇ ਰੀਤੀ-ਰਿਵਾਜ ਹੁੰਦੇ ਹਨ। ਸਾਡੇ ਇੱਥੇ ਦਸਤੂਰ ਹੈ, ਜੋ ਕੋਈ ਰਾਜਧਾਨੀ ਵਿੱਚ ਆਪਣਾ ਮਾਲ ਵੇਚਣ ਆਉਂਦਾ ਹੈ, ਉਸ ਨੂੰ ਖ਼ਾਨ ਦੇ ਸਾਹਮਣੇ ਹਾਜ਼ਰ ਹੋ ਕੇ ਉਸ ਦੀ ਪਾਈ ਬੁਝਾਰਤ ਬੁੱਝਣੀ ਹੁੰਦੀ ਹੈ। ਬੁਝਾਰਤ ਬੁੱਝਣ ਵਾਲੇ ਨੂੰ ਪੁਰਸਕਾਰ ਦੇ ਰੂਪ ਵਿੱਚ ਵਪਾਰ ਕਰਨ ਦੀ ਆਗਿਆ ਪ੍ਰਦਾਨ ਕੀਤੀ ਜਾਂਦੀ ਹੈ ਅਤੇ ਜੋ ਨਹੀਂ ਬੁੱਝ ਸਕਦਾ, ਉਸ ਨੂੰ ਸ਼ਹਿਰ ਵਿੱਚੋਂ ਕੱਢ ਦਿੰਦੇ ਹਾਂ। ਆਪਣੀ ਪ੍ਰੀਖਿਆ ਲਈ ਤਿਆਰ ਹੋ ਜਾਓ।
ਮਰ ਗਏ," ਵੱਡੇ ਭਰਾ ਬੁੜਬੁੜਾਏ। "ਮੇਰੇ 'ਤੇ ਭਰੋਸਾ ਰੱਖੋ," ਅਸਪਨ ਨੇ ਹੌਲੀ ਜਿਹੀ ਕਿਹਾ। "ਇਹ ਤਿੰਨ ਬੁਝਾਰਤਾਂ ਸੁਣੋ ਅਤੇ ਵੱਡਪਣ ਨਾਲ ਉਹਨਾਂ ਨੂੰ ਬੁੱਝੋ।" ਖ਼ਾਨ ਨੇ ਅੱਗੇ ਕਿਹਾ, "ਪਹਿਲੀ ਬੁਝਾਰਤ ਹੈ, ਘੋੜੇ ਤੋਂ ਉੱਚੀ, ਕੁੱਤੇ ਤੋਂ ਛੋਟੀ ਕਿਹੜੀ ਚੀਜ਼ ਹੈ? ਦੂਜੀ, ਜਿਉਂਦੇ ਤੋਂ
ਮਰਿਆ ਪੈਦਾ ਹੁੰਦਾ ਹੈ, ਮਰੇ ਤੋਂ ਜਿਉਂਦਾ, ਇਹ ਕੀ ਹੁੰਦਾ ਹੈ? ਤੀਜੀ ਹੈ, ਆਲ੍ਹਣਾ ਇੱਕ ਬਾਜ਼ ਚਾਲੀ, ਇਹ ਕਿਹੜੀ ਚੀਜ਼ ਹੁੰਦੀ ਹੈ? ਜਦੋਂ ਤੱਕ ਵੱਡੇ ਭਰਾ ਮੱਥੇ 'ਤੇ ਜ਼ੋਰ ਦੇ ਕੇ ਅੱਖਾਂ ਝਪਕਦੇ ਰਹੇ, ਛੋਟਾ ਭਰਾ ਅੱਗੇ ਨਿਕਲ ਆਇਆ, "ਜਹਾਂਪਨਾਹ, ਇਜਾਜ਼ਤ ਹੋਵੇ ਤਾਂ ਦੱਸਾਂ, ਮੈਂ ਤਿੰਨੇ ਬੁਝਾਰਤਾਂ ਬੁੱਝ ਚੁੱਕਿਆ ਹਾਂ।" "ਅਸੰਭਵ!" ਖ਼ਾਨ ਨੇ ਹੈਰਾਨੀ ਪ੍ਰਗਟ ਕੀਤੀ। ਬਾਂਕਾ ਨੌਜਵਾਨ ਬੋਲਿਆ, "ਘੋੜੇ ਤੋਂ ਉੱਚੀ, ਕੁੱਤੇ ਤੋਂ ਛੋਟੀ ਕਾਠੀ ਹੁੰਦੀ ਹੈ।"
ਹਜ਼ੂਰੇ ਆਲਮ, ਠੀਕ ਹੈ ਨਾ? ਜਿਉਂਦੇ ਤੋਂ ਮਰਿਆ ਪੈਦਾ ਹੁੰਦਾ ਹੈ, ਇਹ ਅੰਡਾ ਹੁੰਦਾ ਹੈ ਅਤੇ ਮਰੇ ਤੋਂ ਜਿਉਂਦਾ ਚਿੜੀ ਦਾ ਬੱਚਾ। ਆਲ੍ਹਣਾ ਇੱਕ ਬਾਜ਼ ਚਾਲੀ, ਤੀਰ ਅਤੇ ਭੱਥਾ। "ਠੀਕ ਕਿਹਾ," ਖ਼ਾਨ ਕਹਿ ਉੱਠਿਆ। "ਜੇਕਰ ਤੁਸੀਂ ਮੇਰੇ ਤਿੰਨ ਸਵਾਲਾਂ ਦੇ ਜਵਾਬ ਦਿਓਗੇ ਤਾਂ ਮੈਂ ਤੁਹਾਨੂੰ ਬਹੁਤ ਕੀਮਤੀ ਭੇਟ ਦਿਆਂਗਾ।"
"ਕਹੋ, ਹਜ਼ੂਰੇ ਆਲਮ," ਅਸਪਨ ਨੇ ਤਿਆਰੀ ਨਾਲ ਕਿਹਾ। "ਕਿਹੜਾ ਪੱਥਰ ਸਭ ਤੋਂ ਭਾਰੀ ਹੁੰਦਾ ਹੈ?" ਖ਼ਾਨ ਨੇ ਪੁੱਛਿਆ। "ਉਹ ਜੋ ਸਾਡੇ ਸਿਰ 'ਤੇ ਡਿੱਗੇ, ਮੇਰੇ ਹਜ਼ੂਰ।" "ਠੀਕ। ਤਲਵਾਰ ਤੋਂ ਤੇਜ਼ ਕਿਹੜੀ ਚੀਜ਼ ਹੁੰਦੀ ਹੈ?" "ਜ਼ੁਬਾਨ ਤਲਵਾਰ ਤੋਂ ਤੇਜ਼ ਹੁੰਦੀ ਹੈ।" "ਠੀਕ ਕਿਹਾ। ਅਜਿਹੀ ਕਿਹੜੀ ਗੱਲ ਹੈ ਜਿਸ ਨੂੰ ਦੁਨੀਆ ਵਿੱਚ ਕੋਈ ਨਹੀਂ ਜਾਣਦਾ?" "ਕੋਈ ਵੀ, ਵਿਦਵਾਨਾਂ ਤੋਂ ਵਿਦਵਾਨ ਵੀ ਨਹੀਂ ਜਾਣਦਾ ਕਿ ਅਗਲੇ ਪਲ ਉਸ ਦੇ ਨਾਲ ਕੀ ਹੋਣ ਵਾਲਾ ਹੈ।" ਖ਼ਾਨ ਨੇ ਸਰਾਹਨਾ ਦੀ ਦ੍ਰਿਸ਼ਟੀ ਨਾਲ ਨੌਜਵਾਨ ਵੱਲ ਦੇਖਿਆ। "ਤੁਹਾਡੀ ਬੁੱਧੀ ਕਾਫ਼ੀ ਤੇਜ਼ ਹੈ, ਲੜਕੇ। ਮੈਂ ਜਾਣਨਾ ਚਾਹੁੰਦਾ ਹਾਂ ਕਿ ਤੁਸੀਂ ਕਿੱਥੋਂ ਦੇ ਹੋ ਅਤੇ ਤੁਹਾਡਾ ਨਾਂ ਕੀ ਹੈ? ਹੋ ਸਕਦਾ ਹੈ ਮੈਨੂੰ ਕਦੇ ਫਿਰ ਜ਼ਰੂਰਤ ਪਵੇ।" ਜਵਾਬ ਸੁਣ ਕੇ ਖ਼ਾਨ ਨੇ ਆਪਣੇ ਵੱਡੇ ਵਜ਼ੀਰ ਨੂੰ ਅਸਪਨ ਨੂੰ ਤੁਰੰਤ ਅਸ਼ਰਫ਼ੀਆਂ ਦੀ ਥੈਲੀ ਦੇਣ ਲਈ ਕਿਹਾ ਅਤੇ ਵੱਡੇ ਭਰਾਵਾਂ ਨੂੰ ਬੋਲਿਆ, "ਹਾਲਾਂਕਿ ਤੁਹਾਡੇ ਕੋਲ ਬੁਝਾਰਤਾਂ ਬੁੱਝਣ ਦੀ ਅਕਲ ਨਹੀਂ ਹੈ, ਪਰ ਛੋਟੇ ਭਰਾ ਕਰਕੇ ਮੈਂ ਤੁਹਾਨੂੰ ਵੀ ਆਪਣੇ ਜਾਨਵਰ ਵੇਚਣ ਤੱਕ ਰਾਜਧਾਨੀ ਵਿੱਚ ਰਹਿਣ ਦੀ ਆਗਿਆ ਦਿੰਦਾ ਹਾਂ।"
ਭਰਾਵਾਂ ਨੇ ਖ਼ਾਨ ਦਾ ਧੰਨਵਾਦ ਕੀਤਾ ਅਤੇ ਸਿਪਾਹੀਆਂ ਉਹਨਾਂ ਨੂੰ ਵਾੜੇ ਤੱਕ ਛੱਡ ਆਏ, ਜਿੱਥੇ ਉਹਨਾਂ ਦੇ ਸਾਨ੍ਹ ਚੈਨ ਨਾਲ ਜੁਗਾਲੀ ਕਰ ਰਹੇ ਸਨ। ਤਿੰਨੇ ਭਰਾ ਸਾਰੀ ਰਾਤ ਨਹੀਂ ਸੁੱਤੇ। ਛੋਟਾ ਭਰਾ ਖ਼ੁਸ਼ੀ ਦੇ ਮਾਰੇ ਕਿ ਉਹ ਅਚਾਨਕ ਇੰਨਾ ਕਿਸਮਤ ਵਾਲਾ ਨਿਕਲਿਆ। ਵੱਡੇ ਭਰਾ ਉਸ ਦੀ ਅਕਲ ਅਤੇ ਖ਼ਾਨ ਵੱਲੋਂ ਉਸ ਨੂੰ ਦਿੱਤੀ ਗਈ ਭੇਟ ਨਾਲ ਈਰਖਾ ਦੇ ਮਾਰੇ। ਸਵੇਰ ਨੂੰ ਬਾਜ਼ਾਰ ਖੁੱਲ੍ਹ ਗਿਆ ਅਤੇ ਉੱਥੇ ਚਹਿਲ-ਪਹਿਲ ਸ਼ੁਰੂ ਹੋ ਗਈ। ਭਰਾਵਾਂ ਨੇ ਥੋੜ੍ਹੇ ਜਿਹੇ ਸਮੇਂ ਵਿੱਚ ਸਾਨ੍ਹਾਂ ਨੂੰ ਭਾਰੀ ਨਫ਼ੇ ਵਿੱਚ ਵੇਚ ਦਿੱਤਾ ਅਤੇ ਸ਼ਹਿਰ ਦੀ ਜੂਹ ਵਿੱਚੋਂ ਬਾਹਰ ਨਿਕਲ ਆਏ। ਉਜਾੜ ਸਤੇਪੀ ਵਿੱਚ ਪਹੁੰਚਣ ਤੇ ਵੱਡੇ ਭਰਾ ਆਮਦਨ ਦੀ ਵੰਡ ਕਰਨ ਲੱਗੇ ਤਾਂ ਛੋਟਾ ਭਰਾ ਬੋਲਿਆ, "ਭਰਾਵੋ, ਆਓ ਇਸ ਤਰ੍ਹਾਂ ਕਰੀਏ, ਜੋ ਸੋਨਾ ਮੈਨੂੰ ਖ਼ਾਨ ਨੇ ਦਿੱਤਾ ਹੈ, ਉਸ ਵਿੱਚੋਂ ਕੁਝ ਮੈਂ ਤੁਹਾਨੂੰ ਦੇ ਦਿੰਦਾ ਹਾਂ, ਜਿਸ ਨਾਲ ਸਾਡੇ ਤਿੰਨਾਂ ਕੋਲ ਬਰਾਬਰ-ਬਰਾਬਰ ਸੋਨਾ ਹੋ ਜਾਵੇ।" ਵੱਡੇ ਭਰਾਵਾਂ ਨੇ ਬਿਨਾਂ ਝਿਜਕ ਤੋਂ ਉਸ ਦੀਆਂ ਅਸ਼ਰਫ਼ੀਆਂ ਲੈ ਲਈਆਂ। ਪਰ ਅਸਪਨ ਦੀ ਉਦਾਰਤਾ ਨਾਲ ਉਹਨਾਂ ਦੇ ਲਾਲਚ ਦੀ ਅੱਗ ਬੁਝੀ ਨਹੀਂ, ਬਲਕਿ ਵਧ ਗਈ। ਹੁਣ ਉਹਨਾਂ ਨੂੰ ਖ਼ਾਨ ਦੀ ਥੈਲੀ ਵਿੱਚ ਰੱਖੀਆਂ ਸਾਰੀਆਂ ਅਸ਼ਰਫ਼ੀਆਂ ਹੜੱਪਣ ਦੀ ਇੱਛਾ ਹੋਣ ਲੱਗੀ। ਉਹ ਜਾਣ-ਬੁੱਝ ਕੇ ਰਸਤੇ ਵਿੱਚ ਪਿੱਛੇ ਰਹਿ ਕੇ ਸਾਜ਼ਿਸ਼ ਕਰਨ ਲੱਗੇ। "ਚਲੋ, ਇਸ ਅਸਪਨ ਨੂੰ ਜਾਨ ਤੋਂ ਮਾਰ ਦਿੰਦੇ ਹਾਂ। ਲੋਕਾਂ ਨੂੰ ਕਹਾਂਗੇ ਕਿ ਪੜਾਅ ਸਮੇਂ ਉਸ ਨੂੰ ਸੱਪ ਨੇ ਡੰਗ ਲਿਆ। ਗਵਾਹ ਕੋਈ ਹੈ ਨਹੀਂ, ਕੌਣ ਸਾਡਾ ਪਰਦਾਫ਼ਾਸ਼ ਕਰੇਗਾ?" ਅਤੇ ਉਹ ਛੁਰੇ ਕੱਢ ਕੇ ਘੋੜਿਆਂ ਨੂੰ ਘੋੜਿਆਂ ਨੂੰ ਅੱਡੀ ਲਾਉਣ ਲੱਗੇ। ਅਸਪਨ ਨੇ ਜਦੋਂ ਉਹਨਾਂ ਨੂੰ ਨੰਗੇ ਛੁਰੇ ਲਈ ਆਉਂਦੇ ਦੇਖਿਆ ਤਾਂ ਉਹ ਉਹਨਾਂ ਲਾਲਚੀਆਂ ਨੂੰ ਉਸ 'ਤੇ ਤਰਸ ਕਰਨ ਲਈ ਮਨਾਉਣ ਲੱਗਿਆ। "ਭਰਾਵੋ," ਉਹ ਬੋਲਿਆ, "ਤੁਸੀਂ ਮੇਰਾ ਖ਼ੂਨ ਵਹਾ ਕੇ ਕੀ ਕਰੋਗੇ? ਧਨ ਲੈ ਲਵੋ, ਪਰ ਮੇਰੀ ਜਾਨ ਬਖ਼ਸ਼ ਦਿਓ। ਮੇਰਾ ਘਰ ਨਾ ਉਜਾੜੋ।" ਪਰ ਦੁਸ਼ਟਾਂ ਨੇ ਉਸ ਦੀ ਨਿਮਰਤਾ ਦਾ ਜਵਾਬ ਹਾਸੇ ਵਿੱਚ ਦਿੱਤਾ, "ਵਾਹ-ਵਾਹ, ਅਸੀਂ ਤੇਰੇ 'ਤੇ ਤਰਸ ਕਰਾਂਗੇ ਤਾਂ ਤੂੰ ਖ਼ਾਨ ਕੋਲ ਜਾ ਕੇ ਸਾਡਾ ਪਰਦਾਫ਼ਾਸ਼ ਕਰ ਦੇਵੇਂਗਾ। ਖ਼ਾਨ ਸਾਨੂੰ ਤੇਰੀ ਸ਼ਿਕਾਇਤ 'ਤੇ ਮੌਤ ਦੀ ਸਜ਼ਾ ਦੇ ਦੇਵੇਗਾ।"
ਅਤੇ ਤੈਨੂੰ ਸਾਡੀ ਜਾਇਦਾਦ ਮਿਲ ਜਾਵੇਗੀ। ਨਹੀਂ, ਤੂੰ ਕਿੰਨਾ ਹੀ ਬੁੱਧੀਮਾਨ ਕਿਉਂ ਨਾ ਹੋਵੇਂ, ਸਾਨੂੰ ਧੋਖਾ ਨਹੀਂ ਦੇ ਸਕਦਾ।" ਛੋਟਾ ਭਰਾ ਨਿਰਾਸ਼ ਹੋ ਕੇ ਬੋਲਿਆ, "ਜੇਕਰ ਤੁਹਾਡੇ ਦਿਲ ਵਿੱਚ ਜ਼ਰਾ ਵੀ ਤਰਸ ਨਹੀਂ ਹੈ ਤਾਂ ਮੈਨੂੰ ਮਾਰ ਦਿਓ, ਪਰ ਘੱਟ ਤੋਂ ਘੱਟ ਮੇਰੀ ਅੰਤਿਮ ਇੱਛਾ ਤਾਂ ਪੂਰੀ ਕਰ ਦਿਓ।" "ਤੂੰ ਕੀ ਚਾਹੁੰਦਾ ਏਂ?" "ਜੇਕਰ ਘਰ ਵਾਪਸੀ 'ਤੇ ਤੁਹਾਨੂੰ ਪਤਾ ਲੱਗੇ ਕਿ ਮੇਰਾ ਬੇਟਾ ਪੈਦਾ ਹੋਇਆ ਹੈ ਤਾਂ ਮੇਰੀ ਪਤਨੀ ਨੂੰ ਕਹਿ ਦੇਣਾ ਕਿ ਉਹ ਲੜਕੇ ਦਾ ਨਾਂ ਦੁਹਾਈ ਰੱਖੇ। ਇਹ ਮੇਰੀ ਅੰਤਿਮ ਇੱਛਾ ਹੈ।" ਭਰਾ ਖਿੜਖਿੜਾ ਕੇ ਹੱਸ ਪਏ, "ਅਜਿਹੀ ਇੱਛਾ ਪੂਰੀ ਕਰਨ ਵਿੱਚ ਸਾਡਾ ਕੁਝ ਨਹੀਂ ਜਾਂਦਾ। ਅਜਿਹਾ ਹੀ ਹੋਵੇਗਾ। ਅਸੀਂ ਤੇਰੀ ਇੱਛਾ ਪੂਰੀ ਕਰਨ ਦਾ ਵਾਅਦਾ ਕਰਦੇ ਹਾਂ।" ਅਤੇ ਉਹਨਾਂ ਨੇ ਆਪਣੇ ਸਕੇ ਭਰਾ 'ਤੇ ਛੁਰੇ ਚਲਾ ਦਿੱਤੇ। ਦਸ ਸਾਲ ਬੀਤ ਗਏ। ਖ਼ਾਨ ਬੁੱਢਾ ਹੋ ਗਿਆ ਪਰ ਅਜੇ ਤੰਦਰੁਸਤ ਸੀ। ਪਰ ਉਸ ਦਾ ਵੱਡਾ ਵਜ਼ੀਰ ਪੂਰੀ ਤਰ੍ਹਾਂ ਕਮਜ਼ੋਰ ਹੋ ਚੁੱਕਿਆ ਸੀ ਅਤੇ ਆਪਣੇ ਮਾਲਕ ਦੀ ਨਾ ਸੇਵਾ ਕਰਨ ਦੇ ਯੋਗ ਰਹਿ ਗਿਆ ਸੀ, ਨਾ ਹੀ ਉਸ ਨੂੰ ਸਲਾਹ ਦੇਣ ਦੇ ਯੋਗ। ਉਦੋਂ ਖ਼ਾਨ ਨੂੰ ਉਸ ਬੁੱਧੀਮਾਨ ਨੌਜਵਾਨ ਦੀ ਯਾਦ ਆਈ, ਜਿਸ ਨੇ ਉਸ ਦੀਆਂ ਸਾਰੀਆਂ ਬੁਝਾਰਤਾਂ ਬਿਨਾਂ ਅਟਕੇ ਬੁੱਝ ਦਿੱਤੀਆਂ ਸਨ ਅਤੇ ਉਸ ਨੇ ਉਸ ਨੂੰ ਆਪਣੇ ਦਰਬਾਰ ਵਿੱਚ ਲਿਆਉਣ ਅਤੇ ਵੱਡੇ ਵਜ਼ੀਰ ਬਣਾਉਣ ਦਾ ਫ਼ੈਸਲਾ ਕੀਤਾ। ਖ਼ਾਨ ਨੇ ਘੋੜਿਆਂ 'ਤੇ ਕਾਠੀਆਂ ਕੱਸਣ ਦਾ ਹੁਕਮ ਦਿੱਤਾ ਅਤੇ ਆਪਣੇ ਅਨੇਕਾਂ ਸਿਪਾਹੀਆਂ ਨਾਲ ਸਤੇਪੀ ਵਿੱਚ ਉੱਧਰ ਚੱਲ ਪਿਆ, ਜਿੱਧਰ ਉਸ ਦੇ ਅਨੁਮਾਨ ਅਨੁਸਾਰ ਅਸਪਨ ਦੇ ਖ਼ਾਨਦਾਨ ਨੂੰ ਘੁੰਮਦੇ ਰਹਿਣਾ ਚਾਹੀਦਾ ਸੀ। ਭਾਲ ਕਾਫ਼ੀ ਦਿਨਾਂ ਤੱਕ ਜਾਰੀ ਰਹੀ। ਇੱਕ ਦਿਨ ਘੋੜਸਵਾਰ ਕਿਸੇ ਪਿੰਡ ਕੋਲ ਪਹੁੰਚੇ ਅਤੇ ਅਚਾਨਕ ਉਹਨਾਂ ਨੂੰ ਦੂਰ ਤੋਂ ਆਉਂਦੀ ਆਵਾਜ਼ ਸੁਣਾਈ ਦਿੱਤੀ, "ਦੁਹਾਈ, ਦੁਹਾਈ, ਮੇਰੇ ਪਿੱਛੇ ਚੱਲੋ।" ਖ਼ਾਨ ਨੇ ਛਾਂਟਾ ਹਿਲਾਇਆ, "ਉੱਥੇ ਕੋਈ ਔਰਤ ਨੂੰ ਸਤਾ ਰਿਹਾ ਹੈ, ਛੇਤੀ ਹੀ ਉਸ ਦੀ ਮਦਦ ਕਰਨੀ ਚਾਹੀਦੀ ਹੈ।" ਅਤੇ ਉਸ ਨੇ ਆਪਣੇ ਘੋੜੇ ਨੂੰ ਪੂਰੇ ਜ਼ੋਰ ਨਾਲ ਅੱਡੀ ਲਾਈ। ਜਦੋਂ ਔਰਤ ਦੇ ਸਾਹਮਣੇ ਅਚਾਨਕ ਖ਼ਾਨ ਅਤੇ ਬਹੁਤ ਸਾਰੇ ਧਾਰੀ ਆ ਪਹੁੰਚੇ ਤਾਂ ਉਹ ਭੈਅ ਦੇ ਮਾਰੇ ਥਰ-ਥਰ ਕੰਬਣ ਲੱਗੀ ਅਤੇ ਉਸ ਨੇ ਹੱਥਾਂ ਨਾਲ ਆਪਣਾ ਮੂੰਹ ਢੱਕ ਲਿਆ। ਖ਼ਾਨ ਨੇ ਉਸ ਨੂੰ ਪਿਆਰ ਨਾਲ ਪੁੱਛਿਆ, "ਕੀ ਹੋਇਆ ਹੈ ਬੀਬਾ, ਤੁਸੀਂ ਦੁਹਾਈ, ਦੁਹਾਈ ਦਾ ਸ਼ੋਰ ਕਿਉਂ ਪਾ ਰਹੇ ਹੋ?"
ਤੁਹਾਨੂੰ ਕਿਹਨੇ ਸਤਾਇਆ?" ਹੋਸ਼ ਸੰਭਾਲਣ 'ਤੇ ਔਰਤ ਨੇ ਜਵਾਬ ਦਿੱਤਾ, "ਜਹਾਂਪਨਾਹ, ਮੈਨੂੰ ਕਿਸੇ ਨੇ ਨਹੀਂ ਸਤਾਇਆ। ਦੁਹਾਈ ਤਾਂ ਮੇਰੇ ਬੇਟੇ ਦਾ ਨਾਂ ਹੈ। ਉਹ ਲੜਕਿਆਂ ਨਾਲ ਸਤੇਪੀ ਵਿੱਚ ਭੱਜ ਰਿਹਾ ਹੈ। ਖਾਣਾ ਖਾਣ ਦਾ ਸਮਾਂ ਹੋ ਗਿਆ ਹੈ, ਇਸੇ ਲਈ ਮੈਂ ਉਸ ਨੂੰ ਆਵਾਜ਼ ਦੇ ਰਹੀ ਹਾਂ।" ਖ਼ਾਨ ਨੂੰ ਹੈਰਾਨੀ ਹੋਈ, "ਕਿੰਨਾ ਅਨੋਖਾ ਨਾਂ ਹੈ! ਮੈਂ ਪਹਿਲੀ ਵਾਰ ਅਜਿਹਾ ਨਾਂ ਸੁਣਿਆ ਹੈ। ਤੁਹਾਨੂੰ ਅਤੇ ਤੁਹਾਡੇ ਪਤੀ ਨੂੰ ਅਜਿਹਾ ਨਾਂ ਰੱਖਣ ਦੀ ਕਿਵੇਂ ਸੁੱਝੀ?" ਔਰਤ ਨੇ ਦੱਸਿਆ ਕਿ ਦਸ ਸਾਲ ਪਹਿਲਾਂ ਉਸ ਦਾ ਪਤੀ ਆਪਣੇ ਦੋ ਭਰਾਵਾਂ ਨਾਲ ਕੰਮ ਕਰਨ ਰਾਜਧਾਨੀ ਗਿਆ ਸੀ ਅਤੇ ਵਾਪਸੀ 'ਤੇ ਉਹ ਸੱਪ ਦੇ ਡੰਗਣ ਨਾਲ ਮਰ ਗਿਆ, ਪਰ ਮਰਨ ਤੋਂ ਪਹਿਲਾਂ ਆਪਣੇ ਪਹਿਲੇ ਬੱਚੇ ਦਾ ਨਾਂ ਦੁਹਾਈ ਰੱਖਣ ਦੀ ਇੱਛਾ ਪ੍ਰਗਟ ਕੀਤੀ ਸੀ। ਖ਼ਾਨ ਸੋਚ ਵਿੱਚ ਪੈ ਗਿਆ। ਉਸ ਦੇ ਚਿਹਰੇ 'ਤੇ ਵਿਆਕੁਲਤਾ ਝਲਕਣ ਲੱਗੀ। "ਇਹ ਦੱਸੋ ਕਿ ਤੁਹਾਡੇ ਪਤੀ ਦਾ ਨਾਂ ਕੀ ਸੀ? ਅਸਪਨ ਤਾਂ ਨਹੀਂ ਸੀ?" "ਜੀ ਹਾਂ," ਔਰਤ ਨੇ ਜਵਾਬ ਦਿੱਤਾ, "ਉਹਨਾਂ ਦਾ ਨਾਂ ਅਸਪਨ ਸੀ।" ਸਾਰੀ ਗੱਲ ਸਮਝ ਵਿੱਚ ਆ ਗਈ। ਖ਼ਾਨ ਉਤੇਜਿਤ ਹੋ ਗਿਆ। "ਬੁੱਧੀਮਾਨ ਅਤੇ ਨੇਕ ਆਦਮੀ ਸੱਪ ਦੇ ਡੰਗਣ ਨਾਲ ਨਹੀਂ, ਲੋਕਾਂ ਦੀ ਈਰਖਾ ਕਾਰਨ ਮਾਰਿਆ ਗਿਆ ਹੈ। ਆਪਣੇ ਬੇਟੇ ਦਾ ਨਾਂ ਦੁਹਾਈ ਰੱਖਣ ਨੂੰ ਕਹਿ ਕੇ ਉਸ ਨੇ ਅੰਤਿਮ ਪਲਾਂ ਵਿੱਚ ਆਪਣੇ ਭਿਆਨਕ ਅੰਤ ਦੀ ਖ਼ਬਰ ਭਿਜਵਾਈ ਹੈ। ਅੱਛਾ, ਇਹ ਦੱਸੋ ਬੀਬਾ, ਕਿ ਹਤਿਆਰਾ ਭਰਾਵਾਂ ਨੇ ਤੁਹਾਨੂੰ ਅਸਪਨ ਦੀਆਂ ਅਸ਼ਰਫ਼ੀਆਂ ਦਿੱਤੀਆਂ ਸਨ ਜਾਂ ਨਹੀਂ?" ਔਰਤ ਦੁਵਿਧਾ ਵਿੱਚ ਪਈ ਖੜ੍ਹੀ ਰਹੀ। "ਮੈਨੂੰ ਮੂਰਖ ਨੂੰ ਮਾਫ਼ ਕਰਨਾ ਜਹਾਂਪਨਾਹ, ਪਰ ਮੇਰੀ ਸਮਝ ਵਿੱਚ ਕੁਝ ਨਹੀਂ ਆ ਰਿਹਾ ਕਿ ਤੁਸੀਂ ਕੀ ਕਹਿ ਰਹੇ ਹੋ। ਸਾਡੇ ਕੋਲ ਤਾਂ ਨਾ ਅੱਜ ਕੋਈ ਫੁੱਟੀ ਕੌੜੀ ਹੈ, ਨਾ ਹੀ ਪਹਿਲਾਂ ਕਦੇ ਰਹੀ ਸੀ। ਪਤੀ ਦੇ ਭਰਾਵਾਂ ਨੇ ਮੈਥੋਂ ਉਹ ਇੱਕੋ-ਇੱਕ ਪਸ਼ੂ ਵੀ ਖੋਹ ਲਿਆ, ਜੋ ਸਾਨੂੰ ਸਹੁਰੇ ਤੋਂ ਮਿਲਿਆ ਸੀ।" ਖ਼ਾਨ ਕ੍ਰੋਧ ਨਾਲ ਭਰ ਗਿਆ, "ਹਤਿਆਰਾ ਨੂੰ ਹਾਜ਼ਰ ਕਰੋ।" ਭਰਾਵਾਂ ਨੂੰ ਉਸ ਦੇ ਸਾਹਮਣੇ ਲਿਆਂਦਾ ਗਿਆ। ਉਹ ਛੇਤੀ ਹੀ ਸਮਝ ਗਏ ਕਿ ਇਨਕਾਰ ਕਰਨ ਅਤੇ ਝੂਠ ਬੋਲਣ ਨਾਲ ਉਹਨਾਂ ਨੂੰ ਕੋਈ ਫ਼ਾਇਦਾ ਨਹੀਂ ਹੋਵੇਗਾ ਅਤੇ ਉਹਨਾਂ ਨੇ ਆਪਣੇ ਅਪਰਾਧ ਸਵੀਕਾਰ ਕਰ ਲਿਆ। ਖ਼ਾਨ ਨੇ ਉਹਨਾਂ ਨੂੰ ਉਸ ਸਥਾਨ 'ਤੇ ਲਿਜਾ ਕੇ ਜਿੱਥੇ ਉਹਨਾਂ ਨੇ ਗੁਨਾਹ ਕੀਤਾ ਸੀ, ਉਹਨਾਂ ਦੇ ਸਿਰ ਵੱਢ ਦੇਣ ਅਤੇ ਉਹਨਾਂ ਵੱਲੋਂ ਅਸਪਨ ਤੋਂ ਲੁੱਟਿਆ ਗਿਆ ਸਾਰਾ ਧਨ ਉਸ ਦੀ ਵਿਧਵਾ ਨੂੰ ਵਾਪਸ ਮੋੜਨ ਦਾ ਹੁਕਮ ਦਿੱਤਾ। ਉਸੇ ਸਮੇਂ ਸਤੇਪੀ ਵਿੱਚ ਦੁਹਾਈ ਭੱਜਦਾ ਹੋਇਆ ਆ ਪਹੁੰਚਿਆ। ਉਹ ਮਾਂ ਕੋਲ ਪਹੁੰਚਿਆ ਹੀ ਸੀ ਕਿ ਖ਼ਾਨ ਨੇ ਉਸ ਨੂੰ ਆਪਣੇ ਕੋਲ ਬੁਲਾ ਲਿਆ ਅਤੇ ਮੋਢਿਆਂ 'ਤੇ ਹੱਥ ਰੱਖ ਕੇ ਪੁੱਛਿਆ।
"ਤੁਹਾਨੂੰ ਬੁਝਾਰਤਾਂ ਬੁੱਝਣੀਆਂ ਆਉਂਦੀਆਂ ਹਨ ਦੁਹਾਈ?" "ਆਉਂਦੀਆਂ ਹਨ," ਲੜਕੇ ਨੇ ਨਿਡਰਤਾ ਨਾਲ ਜਵਾਬ ਦਿੱਤਾ। "ਫਿਰ ਤਾਂ ਦੱਸੋ, ਰੱਸੀ ਰੰਗ-ਬਰੰਗੀ, ਇੱਧਰ ਛੂਹੇ ਇੱਕ ਪਹਾੜੀ ਤਾਂ ਉੱਪਰ ਦੂਜੀ ਕਿਹੜੀ ਚੀਜ਼ ਹੈ?" "ਇੰਦਰ-ਧਨੁਸ਼," ਲੜਕੇ ਨੇ ਨਿਧੜਕ ਜਵਾਬ ਦਿੱਤਾ। ਖ਼ਾਨ ਮੁਸਕਰਾਇਆ ਅਤੇ ਪ੍ਰਸੰਨ ਹੋ ਗਿਆ। "ਸ਼ਾਬਾਸ਼! ਤੁਸੀਂ ਬਿਲਕੁਲ ਆਪਣੇ ਪਿਤਾ ਵਰਗੇ ਬੁੱਧੀਮਾਨ ਹੋ। ਤੁਸੀਂ ਮੇਰੇ ਨਾਲ ਮਹਿਲ ਵਿੱਚ ਚੱਲੋਗੇ, ਉੱਥੇ ਪੜ੍ਹੋਗੇ ਅਤੇ ਮੇਰੀ ਸੇਵਾ ਕਰੋਗੇ। ਅਤੇ ਵੱਡੇ ਹੋ ਜਾਣ 'ਤੇ, ਜਦੋਂ ਗਿਆਨ ਪ੍ਰਾਪਤ ਕਰ ਲਵੋਗੇ, ਮੈਂ ਤੁਹਾਨੂੰ ਆਪਣਾ ਵਜ਼ੀਰ ਬਣਾ ਦਿਆਂਗਾ।" "ਹਜ਼ੂਰੇ ਆਲਮ, ਕੀ ਤੁਹਾਡੇ ਕੋਲ ਮੇਰੇ ਇਲਾਵਾ ਨੌਕਰਾਂ ਦੀ ਕੋਈ ਘਾਟ ਹੈ? ਅਤੇ ਕੀ ਸਾਡੇ ਲੋਕਾਂ ਵਿੱਚੋਂ ਖ਼ਾਨ ਲਈ ਨੰਗੇ ਪੈਰਾਂ ਵਾਲੇ ਲੜਕੇ ਤੋਂ ਜ਼ਿਆਦਾ ਬੁੱਧੀਮਾਨ ਸਲਾਹਕਾਰ ਨਹੀਂ ਮਿਲੇਗਾ?" "ਮੇਰੀ ਮਾਂ ਕੋਲ ਇੱਕ ਹੀ ਨੌਕਰ, ਇੱਕ ਹੀ ਸਲਾਹਕਾਰ ਅਤੇ ਇੱਕ ਹੀ ਰਖਵਾਲਾ ਹੈ, ਉਹ ਮੈਂ ਹਾਂ। ਮੈਨੂੰ ਮੈਨੂੰ ਮੇਰੀ ਮਾਂ ਕੋਲ ਹੀ ਰਹਿਣ ਦੀ ਇਜਾਜ਼ਤ ਦਿਓ।" ਅਤੇ ਖ਼ਾਨ ਨੂੰ ਬੱਚੇ ਦਾ ਵਿਰੋਧ ਕਰਨ ਲਈ ਕੁਝ ਨਹੀਂ ਸੁੱਝਿਆ। ਧੰਨਵਾਦ ਜੀ। ਅੱਗੇ ਨਿਊ ਸਟੋਰੀ ਵਿੱਚ ਮਿਲਾਂਗੇ।